ਕਿਸਾਨ ਆਪਣੀ ਵਾਢੀ ਸਮਾਪਤ ਕਰਕੇ ਮੰਡੀਆਂ ਦੇ ਵਿੱਚ ਕਣਕ ਬੜੀ ਖੁਸ਼ੀ-ਖੁਸ਼ੀ ਨਾਲ ਲੈ ਕੇ ਗਏ ਸੀ। ਅੱਧੇ ਸਾਲ ਦੀ ਖੂਨ ਪਸੀਨੇ ਨਾਲ ਪੈਦਾ ਕੀਤੀ ਕਣਕ ਨੂੰ ਵੇਚ ਕਮਾਈ ਕਰਨ ਦੀਆਂ ਬੜੀਆਂ ਆਸਾਂ ਉਮੀਦਾਂ ਕਿਸਾਨਾਂ ਨੇ ਲਗਾਈਆਂ ਹੋਈਆਂ ਸਨ, ਪਰ ਇਹਨਾਂ ਆਸਾਂ ਉਮੀਦਾਂ ਤੇ ਉਦੋਂ ਪਾਣੀ ਫਿਰਦਾ ਹੋਇਆ ਨਜ਼ਰ ਆਇਆ ਜਦੋਂ ਨਕੋਦਰ ਦੇ ਮਹਿਤਪੁਰ ਦਾਣਾ ਮੰਡੀ ਦੇ ਵਿੱਚ ਕਿਸਾਨਾਂ ਦੇ ਨਾਲ ਆੜ੍ਹਤੀਆਂ ਨੇ ਘਪਲੇਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ, ਕਿਸਾਨਾਂ ਨੂੰ ਲੁੱਟਣਾ ਸ਼ੁਰੂ ਕਰ ਦਿੱਤਾ। ਇਹ ਗੱਲ ਅਸੀਂ ਨਹੀਂ ਕਹਿ ਰਹੇ, ਬਲਕਿ ਮੀਡੀਆ ਦੇ ਕੈਮਰੇ ਅੱਗੇ ਆ ਕੇ ਕਿਸਾਨਾਂ ਨੇ ਆੜ੍ਹਤੀਆਂ ਉੱਤੇ ਗੰਭੀਰ ਇਲਜ਼ਾਮ ਲਗਾਏ ਨੇ। ਇੰਨਾ ਹੀ ਨਹੀਂ, ਆੜ੍ਹਤੀਆਂ ਉੱਤੇ ਕਾਰਵਾਈ ਨੂੰ ਲੈ ਕੇ ਸਬ ਤਹਿਸੀਲਦਾਰ ਗੁਰਦੀਪ ਸਿੰਘ ਹੋਰਾਂ ਨੂੰ ਇੱਕ ਮੰਗ ਪੱਤਰ ਵੀ ਸੌਂਪਿਆ ਹੈ। ਆਓ ਹੁਣ ਸੁਣਦੇ ਹਾਂ ਕਿਸਾਨਾਂ ਦਾ ਹੋਰ ਕੀ ਕੀ ਕਹਿਣਾ ਹੈ।
ਹਾਂਜੀ ਸਰ, ਕੀ ਨਾਮ ਜੀ?
ਕਸ਼ਮੀਰ ਸਿੰਘ ਪੰਨੂ, ਤੰਦਾਵਰਾ, ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਪ੍ਰਧਾਨ ਮਹਿਤਪੁਰ।
ਕੀ ਅੱਜ ਕਾਰਨ ਹੋਇਆ ਤੁਹਾਨੂੰ ਜਿਹੜਾ ਮੰਗ ਪੱਤਰ ਦੇਣੇ ਪੈ ਰਹੇ ਆ?
ਅੱਜ ਇੱਧਰ ਸਾਡੇ ਮਹਿਤਪੁਰ ਦੇ ਵਿੱਚ ਮੰਡੀ ਦੇ ਵਿੱਚ ਜਿਹੜੀ ਆ ਵੱਡੀ ਲੁੱਟ ਹੋ ਰਹੀ ਹੈ ਕਿਸਾਨਾਂ ਦੀ। ਅਸੀਂ ਸਾਰੀ ਮੰਡੀ ਚੈੱਕ ਕੀਤੀ ਆ, ਉਹਦੇ ਵਿੱਚ ਜਿਹੜੇ 6 ਹੈਗੇ ਆੜ੍ਹਤੀ ਆ, ਉਹਨਾਂ ਨੇ ਵੱਡੇ ਪੱਧਰ 'ਤੇ ਲੁੱਟ ਕੀਤੀ। ਉਹਦੇ ਵਿੱਚ ਮੈਂ ਤੁਹਾਨੂੰ ਦੱਸ ਦਿੰਦਾ, ਪ੍ਰੀਤਮ ਸਿੰਘ ਬਲਵੰਤ ਸਿੰਘ ਦੇ ਕੰਡੇ ਦਾ ਤੋਲ ਜਿਹੜਾ ਵਾ ਉਹ 51 ਕਿਲੋ 500 ਗ੍ਰਾਮ ਹੋਇਆ, ਜਿਹੜਾ ਕਿ ਚਾਹੀਦਾ ਸੀ 50 ਕਿਲੋ 600 ਗ੍ਰਾਮ। ਇਸ ਤਰ੍ਹਾਂ ਬੜੀ ਵੱਡੀ 900 ਗ੍ਰਾਮ ਵੱਧ ਤੋਲਿਆ ਇੱਕ ਗੱਟੇ ਮਗਰ, ਤੇ ਦੋ ਗੱਟਿਆਂ ਦੇ ਮਗਰ ਤਕਰੀਬਨ ਕੁਇੰਟਲ ਦੇ ਮਗਰ 1 ਕੁਇੰਟਲ 8 ਕਿਲੋ ਮਤਲਬ ਬਣਦਾ, 800 ਗ੍ਰਾਮ ਬਣਦਾ, ਬੜੀ ਵੱਡੀ ਲੁੱਟ ਆ। ਇਸ ਤੋਂ ਇਲਾਵਾ ਜਸਪਾਲ ਸਿੰਘ ਆ, ਸਰਬਜੀਤ ਸਿੰਘ ਖਹਿਰਾ ਮਸਰਕਾ, ਉਹਨਾਂ ਦੇ ਕੰਡੇ ਤੇ ਚੈੱਕ ਕੀਤਾ ਤੇ 51 ਕਿਲੋ 300 ਗ੍ਰਾਮ ਹੋਇਆ। ਉਹਨਾਂ ਦੇ ਵਿੱਚ 700 ਗ੍ਰਾਮ ਜਿਹੜਾ ਇੱਕ ਗੱਟੇ ਮਗਰ ਜਿਹੜਾ ਉਹ ਵੱਧ ਤੁਲਦਾ ਸੀਗਾ। ਉਹ ਜਿਹੜਾ ਕੁਇੰਟਲ ਦੇ ਮਗਰ ਜਿਹੜਾ ਵਾ 1 ਕੁਇੰਟਲ 4 ਕਿਲੋ 400 ਗ੍ਰਾਮ ਬਣਦਾ। ਇਸ ਤਰ੍ਹਾਂ ਹੀ ਹੋਰ ਜਿਹੜੇ ਸੋਹਣ ਲਾਲ ਸੀ ਮਗਲਾਨੀ, ਉਹਨਾਂ ਦਾ ਵਜਨ ਵੀ 51 ਕਿਲੋ 800 ਗ੍ਰਾਮ ਹੋਇਆ, ਜਿਹੜਾ ਕਿ 1200 ਗ੍ਰਾਮ ਇੱਕ ਗੱਟੇ ਮਗਰ ਬਣਦਾ ਤੇ ਕੁਇੰਟਲ ਮਗਰ 2400, 2 ਕਿਲੋ 2.5 ਕਿਲੋ ਲਗਭਗ ਬਣਦਾ। ਇਸੇ ਤਰ੍ਹਾਂ ਹੋਰ ਵੀ ਜਿਹੜੇ ਸੀਗੇ, ਇੱਕ ਅੱਗੇ ਸੋਹਣ ਲਾਲ ਮਗਲਤਾਨੀ ਹੋ ਗਿਆ, ਇੱਕ ਹੋ ਗਿਆ ਮਾਲੋਵਾਲ ਟ੍ਰੇਨ ਕੰਪਨੀ, ਇਹਨਾਂ ਦਾ ਜਿਹੜਾ ਵਜਨ ਸੀ 51 ਕਿਲੋ 400 ਗ੍ਰਾਮ ਬਣਿਆ। ਇਹਨਾਂ ਦਾ ਵੀ 800 ਗ੍ਰਾਮ ਜਿਹੜਾ ਵੱਟੇ ਮਗਰ ਗੱਟੇ ਮਗਰ ਵਾਧੂ ਤੋਲਿਆ, ਜਿਹੜਾ ਕਿ ਕੁਇੰਟਲ ਦੇ ਮਗਰ 1 ਕਿਲੋ 400 ਗ੍ਰਾਮ ਬਣਦਾ। ਇਸੇ ਤਰ੍ਹਾਂ ਸੁਰਜੀਤ ਸਿੰਘ ਬਲਦੇਵ ਸਿੰਘ ਦਾ ਵਜਨ ਤੋਲਿਆ, ਉਹਨਾਂ ਦਾ 51 ਕਿਲੋ 300 ਗ੍ਰਾਮ ਜਿਹੜਾ ਪਾਇਆ ਗਿਆ, ਜਿਹੜਾ 700 ਗ੍ਰਾਮ ਜਿਹੜਾ ਵਾ ਉਹ ਗੱਟੇ ਮਗਰ ਵਾਧੂ ਪਾਇਆ ਗਿਆ, ਜਦ ਕਿ ਕੁਇੰਟਲ ਦੇ ਮਗਰ 1 ਕੁਇੰਟਲ 400 ਗ੍ਰਾਮ ਜਿਹੜਾ ਹੈਗਾ, 1 ਕਿਲੋ 400 ਗ੍ਰਾਮ ਜਿਹੜਾ ਉਹ ਪਾਇਆ ਗਿਆ। ਇਸੇ ਤਰ੍ਹਾਂ ਸੋਹਣ ਸਿੰਘ ਸਤਪਾਲ ਸਿੰਘ, ਇਹਨਾਂ ਦਾ ਵੀ 51 ਕਿਲੋ 500 ਗ੍ਰਾਮ ਪਾਇਆ ਗਿਆ, ਜਿਹੜਾ ਕਿ 900 ਗ੍ਰਾਮ ਜਿਹੜਾ ਵਾ ਉਹ ਇੱਕ ਗੱਟੇ ਮਗਰ ਵਾਧੂ ਆ, ਜੇ ਕਿ ਕੁਇੰਟਲ ਦੇ ਮਗਰ ਹੈਗਾ ਵਾ 1 ਕੁਇੰਟਲ 1 ਕਿਲੋ 800 ਗ੍ਰਾਮ।
ਇਹ ਬੜੀ ਵੱਡੀ ਲੁੱਟ ਹੋ ਰਹੀ ਆ ਮਹਿਤਪੁਰ ਦੇ ਵਿੱਚ। ਅਸੀਂ ਇਸ ਸੰਬੰਧ ਵਿੱਚ ਸਾਰੀ ਮੰਡੀ ਚੈੱਕ ਕੀਤੀ, ਕੁਝ ਆੜ੍ਹਤੀਏ ਜਿਹੜੇ ਜੋ ਸਹੀ ਵੀ ਪਾਏ ਗਏ, ਉਹ ਜਿਹੜੇ ਆੜ੍ਹਤੀਏ 6 ਆੜ੍ਹਤੀਏ ਸੀ, ਇਹਨਾਂ ਦਾ ਬਹੁਤ ਜਿਹੜਾ ਵੱਧ ਵੇਟ ਪਾਇਆ ਗਿਆ। ਇਹ ਕਿਸਾਨਾਂ ਦਾ ਬੜੀ ਵੱਡੀ ਲੁੱਟ ਹੋਈ ਆ। ਇਸੇ ਕਰਕੇ ਹੀ ਅੱਜ ਅਸੀਂ ਨਕੋਦਰ ਐਸਡੀਐਮ ਸਾਹਿਬ ਨਕੋਦਰ ਨੂੰ ਮਿਲਣ ਆਏ ਸੀਗੇ, ਲੇਕਿਨ ਉਹ ਉਹਨਾਂ ਦੀ ਗੈਰਹਾਜ਼ਰੀ ਵਿੱਚ ਅਸੀਂ ਤਹਿਸੀਲਦਾਰ ਸਾਹਿਬ ਨੂੰ ਇਹ ਮੰਗ ਪੱਤਰ ਦਿੱਤਾ। ਅਸੀਂ ਆਸ ਕਰਦੇ ਹਾਂ ਕਿ ਸਾਡੀ ਜਿਹੜੀ ਇਹ ਮੰਗ ਪੱਤਰ ਜਿਹੜੀ ਆ ਪੂਰੀ ਕਾਰਵਾਈ ਹੋਊਗੀ ਤੇ ਜਿਹੜੇ ਇਹ ਕਿਸਾਨਾਂ ਨੇ ਲੁੱਟ ਕੀਤੀ ਆ ਉਹਨਾਂ ਤੇ ਕਾਨੂੰਨ ਦੇ ਅਨੁਸਾਰ ਜਿਹੜੀ ਆ ਉਹ ਕਾਰਵਾਈ ਹੋਵੇ ਤੇ ਇਹਨਾਂ ਦੇ ਲਾਇਸੈਂਸ ਜਿਹੜੇ ਆ ਰੱਦ ਕਰੇ ਤੇ ਜਿਹੜੇ ਕਿਸਾਨਾਂ ਦੀ ਲੁੱਟ ਹੋਈ ਆ ਉਹਨਾਂ ਨੂੰ ਜਿੰਨਾ ਉਹਨਾਂ ਦਾ ਬਕਾਇਆ ਬਣਦਾ ਉਹਨਾਂ ਨੂੰ ਉਹ ਵਾਪਸ ਕਰਨ। ਇਸੇ ਕਰਕੇ ਅਸੀਂ ਅੱਜ ਐਸਡੀਓ ਸਾਹਿਬ ਦੇ ਨੂੰ ਬੇਨਤੀ ਕਰਨ ਵਾਸਤੇ ਆਏ ਸੀ।
ਸਰ, ਅੱਜ ਕਿਸਾਨ ਯੂਨੀਅਨ ਵੱਲੋਂ ਇੱਕ ਮੰਗ ਪੱਤਰ ਤੁਹਾਨੂੰ ਦਿੱਤਾ ਗਿਆ ਹੈਗਾ। ਉਹਨਾਂ ਵੱਲੋਂ ਆਰੋਪ ਲਗਾਏ ਜਾ ਰਹੇ ਆ ਕਿ ਆੜ੍ਹਤੀਆਂ ਵੱਲੋਂ ਜਿਹੜੀ ਹੈਗੀ ਆ ਲੁੱਟ ਖੋਹ ਕੀਤੀ ਜਾ ਰਹੀ ਹੈ, ਇੱਕ ਕਿਸਮ ਦਾ ਤੋਲ ਦੇ ਵਿੱਚ ਜਿਹੜਾ ਵਾਧਾ ਕੀਤਾ ਜਾ ਰਿਹਾ, ਕਿਸ ਤਰ੍ਹਾਂ ਦੇਖਦੇ ਆ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਸ ਤਰ੍ਹਾਂ ਵੀ ਸਾਡੇ ਕੋਲ ਨਾ ਭਾਰਤੀ ਕਿਸਾਨ ਯੂਨੀਅਨ ਦੁਆਬਾ ਵਿੰਗ ਦੇ ਕਿਸਾਨ ਹੁਣ ਆਏ ਆ ਸਾਡੇ ਕੋਲ। ਉਹਨਾਂ ਨੇ ਇੱਕ ਲਿਖਤੀ ਮੰਗ ਪੱਤਰ ਦਿੱਤਾ ਜੀ ਤੇ ਉਹਨਾਂ ਨੇ ਆਪ ਹੀ ਜਾ ਕੇ ਮੰਡੀ ਦੇ ਵਿੱਚ ਚੈੱਕ ਕੀਤਾ ਵੀ ਉੱਥੇ ਮਤਲਬ ਜਿਹੜੀ ਥੋੜ੍ਹੀਆਂ ਬਹੁਤੀਆਂ ਕਮੀਆਂ ਆਈਆਂ ਤੋਲਣ ਪਿੱਛੇ, ਉਹਦੇ ਅਸੀਂ ਮੰਗ ਪੱਤਰ ਲੈ ਲਿਆ ਜੀ। ਮੰਗ ਪੱਤਰ ਲਾ ਕੇ ਅਸੀਂ ਆਪਣਾ ਨੰਬਰ ਲਾ ਕੇ ਤੇ ਐਸਡੀਐਮ ਸਾਹਿਬ ਨੂੰ ਭੇਜਤਾ ਜੀ। ਤੇ ਅਸੀਂ ਆਪਣੇ ਹੁਣ ਜਿਹੜੇ ਆ ਮਾਰਕੀਟ ਕਮੇਟੀ ਦੇ ਜਿਹੜੇ ਵਰਕਰ ਆ, ਉਹਨਾਂ ਨੂੰ ਚੈਕਿੰਗ ਲਈ ਭੇਜਾਂਗੇ ਤੇ ਜੇ ਤਾਂ ਉਹਨਾਂ ਦੇ ਚੈਕਿੰਗ ਦੇ ਵਿੱਚ ਤਰੁੱਟੀਆਂ ਪਾਈਆਂ ਗਈਆਂ ਤੇ ਉਹਨਾਂ ਖਿਲਾਫ ਬਣਦੀ ਕਾਰਵਾਈ ਜ਼ਰੂਰ ਕੀਤੀ ਜਾਊਗੀ।
ਇਸ ਮੌਕੇ ਤਹਿਸੀਲਦਾਰ ਗੁਰਦੀਪ ਸਿੰਘ ਹੋਰਾਂ ਨੇ ਮਾਮਲੇ ਦਾ ਜਾਇਜ਼ਾ ਲੈਣ ਤੋਂ ਬਾਅਦ ਆੜ੍ਹਤੀਆਂ ਦੇ ਖਿਲਾਫ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਹੈ। Haqeeqat TV Punjabi ਲਈ ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ।